ਭਾਰਤ ਸਰਕਾਰ ਨੇ ਪੰਜ ਜਣੇ ਜਿਹੜੇ ਕਿ ਉਹ ਅਰੈਸਟ ਕਰ ਲਏ ਆ, ਜਿਨ੍ਹਾਂ ਤੇ ਇਲਜ਼ਾਮ ਲੱਗਿਆ ਕਿ ਉਹ ਇੰਡੀਆ ਦੀਆਂ ਸਾਰੀ ਖਬਰ ਜਿਹੜੀ ਪਾਕਿਸਤਾਨ ਨੂੰ ਦਿੰਦੇ ਪਏ ਸੀ। ਜੇ ਆਪਾਂ ਪਹਿਲਾਂ ਨਾਂ ਦੀ ਗੱਲ ਕਰੀਏ, ਪੰਜ ਨਾਂ ਵਾ, ਇੱਕ ਸਿੱਖ ਆ, ਇੱਕ ਹਿੰਦੂ ਆ, ਦੋ ਕ੍ਰਿਸਚਨ ਆ ਤੇ ਇੱਕ ਮੁਸਲਿਮ ਆ। ਸਭ ਤੋਂ ਜਿਹੜਾ ਹਾਈਲਾਈਟ ਆ ਨਾਮ, ਉਹ ਹੈਗਾ ਜੋਤੀ ਮਲਹੋਤਰਾ, ਜਿਹੜੀ ਕਿ ਹਰਿਆਣੇ ਦੀ ਰਹਿਣ ਵਾਲੀ ਕੁੜੀ ਆ। ਇਹ ਇੱਕ ਯੂਟਿਊਬਰ ਆ ਤੇ ਘੁੰਮਦੀ ਫਿਰਦੀ ਆ ਤੇ ਵਲੌਗਿੰਗ ਕਰਦੀ ਆ। ਇਹਦੇ 1,32,000 ਜਿਹੜੇ ਫਾਲੋਅਰ ਹੈਗੇ ਇੰਸਟਾ ਤੇ, ਤੇ 3-4 ਲੱਖ ਜਿਹੜੇ ਯੂਟਿਊਬ ਤੇ ਸਬਸਕ੍ਰਾਈਬਰ ਆ। ਤੇ ਇਹਦੇ ਤੇ ਇਲਜ਼ਾਮ ਆ ਕਿ ਪਾਕਿਸਤਾਨ ਦੋ ਤਿੰਨ ਵਾਰੀ ਪਾਕਿਸਤਾਨ ਗਈ ਆ ਤੇ ਪਾਕਿਸਤਾਨ ਦਾ ਇੱਕ ਦਾਨਿਸ਼ ਮੁੰਡਾ ਵਾ, ਉਹਦੇ ਨਾਲ ਇਹਦੇ ਚੰਗੇ ਰਿਲੇਸ਼ਨ ਦੱਸੇ ਜਾ ਰਹੇ ਆ, ਜਿਹਦਾ ਕਰਕੇ ਮਤਲਬ ਇਹਨੇ ਪਾਕਿਸਤਾਨ ਨੂੰ ਜਿਹੜੀ ਜਾਸੂਸੀ ਕਰਨੀ ਜਿਹੜੀ ਸ਼ੁਰੂ ਕਰਤੀ। ਇਹ ਮੁੰਡਾ ਦਵਿੰਦਰ ਸਿੰਘ, ਜਿਹੜਾ ਕਿ ਹਰਿਆਣੇ ਦਾ ਰਹਿਣ ਵਾਲਾ ਵਾ, ਤੇ ਇਹਦੇ ਤੇ ਵੀ ਇਲਜ਼ਾਮ ਆ ਕਿ ਇਹ ਜਿਹੜਾ ਮਤਲਬ ਪਿੱਛੇ ਜਿਹੇ ਪਾਕਿਸਤਾਨ ਗਿਆ ਵਾ ਤੇ ਉਦੋਂ ਜਿਹੜੇ ਇਹਨੇ ਪਾਕਿਸਤਾਨ ਦੀ ਜਿਹੜੀ ISI ਨਾਲ ਲਿੰਕ ਬਣਾਏ ਆ ਤੇ ਉਸ ਤੋਂ ਬਾਅਦ ਜਿਹੜੀਆਂ ਇਹ ਖਬਰਾਂ ਜਿਹੜੀਆਂ ਉਹਨਾਂ ਨੂੰ ਭੇਜਣ ਲੱਗਾ ਵਾ। ਤੇ ਪੁਲਿਸ ਦਾ ਇਹ ਵੀ ਕਹਿਣਾ ਵਾ ਕਿ ਆਰਮੀ ਛਾਉਣੀ ਖੇਤਰ ਦੀਆਂ ਫੋਟੋਆਂ ਵੀ ਜਿਹੜੀਆਂ ਨੇ ISI ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਵਾ। ਬਾਕੀ ਜਿਹੜਾ ਦਵਿੰਦਰ ਮੁੰਡਾ ਵਾ, ਉਹਦੀ ਫੈਮਿਲੀ ਵੱਲੋਂ ਇਹ ਵੀ ਸਟੇਟਮੈਂਟ ਆਈ ਆ ਕਿ ਉਹ ਮਤਲਬ ਜਦੋਂ ਕਰਤਾਰਪੁਰ ਸਾਹਿਬ ਗਿਆ ਸੀ ਤੇ ਉਹ ਮਤਲਬ ਪਿੰਡ ਦੇ ਵਾਸੀਆਂ ਨਾਲ ਗਿਆ ਸੀਗਾ, ਮਤਲਬ ਇਕੱਲਾ ਨਹੀਂ ਗਿਆ, ਤੇ ਉਹਨਾਂ ਦੇ ਨਾਲ ਹੀ ਘੁੰਮ ਕੇ ਫੇਰ ਜਦੋਂ ਉਹ ਵਾਪਸ ਆ ਗਿਆ ਵਾ। ਜੇ ਇਦਾਂ ਦੀ ਗੱਲ ਸੀ ਤੇ ਜਿਹੜੇ ਬਾਕੀ ਪਿੰਡ ਦੇ ਬੰਦੇ ਸੀ, ਤੁਸੀਂ ਉਹਨਾਂ ਨੂੰ ਵੀ ਅਰੈਸਟ ਕਰੋ, ਉਹ ਵੀ ਫਿਰ ISI ਨੂੰ ਖਬਰਾਂ ਭੇਜਦੇ ਹੋਣਗੇ। ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।